ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਵੀ ਉਹਦੀ ਡਾਇਰੈਕਸ਼ਨ ਉਹਨਾਂ ਦੀ ਨੂੰ ਪੂਰਾ ਤਰ੍ਹਾਂ ਫਾਲੋ ਕੀਤਾ ਜਾਂਦਾ ਸਾਰੇ ਜਿਹੜੇ ਪੁਰਾਣੇ ਸਾਡੇ ਸੈਂਸੇਸ਼ਨਲ ਜਾਂ ਹਿਨਸ ਕੇਸ ਕ੍ਰਾਈਮ ਦੇ ਹੋਏ ਆ ਉਹ ਸਾਰੇ ਸੋਲਵ ਕੀਤੇ ਗਏ ਆ ਔਰ ਵਿਦਨ ਰਿਕਾਰਡ ਟਾਈਮ 26 ਨਵੰਬਰ ਜਿਹੜਾ ਰਾਤ ਦੇ ਟਾਈਮ ਛਟਾ ਏਰੀਆ 'ਚ ਵੀ ਇੱਕ ਮਰਡਰ ਹੋਇਆ ਸੀ ਔਰ ਉਹਦੇ ਚ ਤਰਮਜੀਤ ਏਲੀਅਸ ਤਰਮਾ ਜਿਹੜੇ ਆ ਉਹਨਾਂ ਦਾ ਮਰਡਰ ਕੀਤਾ ਗਿਆ ਸੀਗਾ ਉਸ ਤੋਂ ਬਾਅਦ ਸਪੈਸ਼ਲ ਟੀਮਸ ਬਣਾਈਆਂ ਗਈਆਂ ਔਰ ਬਹੁਤ ਪ੍ਰੋਫੈਸ਼ਨਲ ਤੌਰ ਤੇ ਟੈਕਨੋਲੋਜੀਕਲੀ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਔਰ ਪ੍ਰੋਫੈਸ਼ਨਲ ਵੇਅ ਦਾ ਇਨਵੈਸਟੀਗੇਟ ਕਰਦੇ ਹੋਏ ਇਹ ਕੇਸ ਸੋਲਵ ਕੀਤਾ ਗਿਆ ਵਿਦਨ ਫਿਊ ਡੇਸ ਔਰ ਇਹਦੇ ਚ ਤਿੰਨ ਮੇਨ ਅਕਿਊਜ਼ ਜਿਹੜੇ ਇਨਵੋਲਡ ਸੀ ਕਰਾਇਮ ਚ ਉਹ ਫੜੇ ਗਏ ਆ ਟੋਟਲ 6 ਅਕਿਊਜ਼ਡ ਜਿਹੜੇ ਇਨਵੈਸਟੀਗੇਸ਼ਨ ਮੁਤਾਬਕ ਸਾਹਮਣੇ ਆਏ ਜਿਨ੍ਹਾਂ ਨੇ ਇਸ ਮਰਡਰ ਨੂੰ ਅੰਜਾਮ ਦਿੱਤਾ ਜਿਹੜੇ ਫੜੇ ਗਏ ਤਿੰਨ ਬੰਦੇ ਆ ਉਹ ਹੈਗਾ ਨਵਰਾਜ ਇਲੀਅਸ ਮੂਰ ਸੁਬਾਸ਼ ਰੋਡ ਛਾਟਾ ਅਮਰਸਰ ਦਾ ਹੀ ਹੈ ਦਰਵਿੰਦਰ ਬਿੱਲੀ ਇਹ ਵੀ ਉਸ ਏਰੀਆ ਦਾ ਸ਼ੁਭਦੀ ਇਲੀਅਸ ਸ਼ੁਭ ਇਹ ਵੀ ਸੁਬਾਸ਼ ਰੋਡ ਛਾਟਾ ਅਮਰਸਰ ਦਾ ਹੀ ਹੈ ਪਰ ਆਨੇ ਨਾ ਤੇ ਕੇਸ ਕੋਈ ਨਹੀਂ ਹੈ ਪਰ ਇਹਦੇ ਵਿੱਚ ਮੇਨ ਕੌਨਸਪੀਰੇਟਰ ਜਿਹੜਾ ਹੈ ਅੰਕੁਸ਼ ਐਲੀਅਸ ਬਾਮਨ ਉਹ ਉਸੇ ਏਰੀਆ ਦਾ ਰਹਿਣ ਵਾਲਾ ਐਸ ਵੇਲੇ ਆਸਟ੍ਰੇਲੀਆ 'ਚ ਹੈ ਉਹ ਜੋ ਇੰਡੀਕੇਸ਼ਨ ਸਾਡੇ ਕੋਲ ਹੈ ਉਹਦੇ ਕਹਿਣ ਤੇ ਇਹ ਸਾਰਾ ਕੰਮ ਕੀਤਾ ਗਿਆ ਜਿਹੜਾ ਦਿਲਵਿੰਦਰ ਬਿੱਲੀ ਤੇ ਸ਼ੁਭਦੀਪ ਹੈ ਇਹ ਲੋਕਲ ਗਰਾਊਂਡ ਲੈਵਲ ਤੇ ਸਾਰੇ ਮੇਨ ਕਨਸਪਿਰੇਟਰਸ ਬੱਚੋ ਸਾਹਮਣੇ ਆਏ ਨੇ ਜਿਹੜੇ ਕਿ ਅੰਕੁਸ਼ ਆਸਟ੍ਰੇਲੀਆ ਬੇਸ ਜਿਹੜਾ ਬੰਦਾ ਹੈ ਉਹਦੇ ਡਾਇਰੈਕਸ਼ਨ ਦੇ ਉੱਤੇ ਕੰਮ ਕਰ ਰਹੇ ਸੀ ਦਿਲਵਿੰਦਰ ਬਿੱਲੀ ਇੱਕ ਜਿਹਨੇ ਰੈਕੀ ਵਗੈਰਾ ਕੀਤੀ ਨਵਰਾਜ ਨੂਰ ਨਾਲ ਸੋ ਇਹ ਤਿੰਨ ਬੰਦੇ ਜਿਹੜੇ ਬੜੇ ਇੰਪੋਰਟੈਂਟ ਇਹਦੇ ਸਾਹਮਣੇ ਆਏ ਨੇ ਸ਼ੁਭਦੀਪ ਨੇ ਮੋਟਰਸਾਈਕਲ ਵਗੈਰਾ ਵੀ ਜਿਹੜਾ ਅਰੇਂਜ ਕੀਤਾ ਵੈਪਨਸ ਵੀ ਇਧਰ ਉਧਰ ਲੈ ਕੇ ਆਇਆ ਔਰ ਸਾਹਮਣੇ ਜਿਹੜੇ ਸ਼ੂਟਰਸ ਆਏ ਨੇ ਉਹ ਹੈਗੇ ਮਨਕਰਨ ਸैम ਤੇ ਜੋਬਨ ਸੋ ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ ਬਟ ਮੈਂ ਬੜਾ ਮਤਲਬ ਇਸ ਗੱਲ ਬਾਰੇ ਆਪਣੀ ਟੀਮ ਤੇ ਇਨਾਂ ਨੂੰ ਸ਼ਾਬਾਸ਼ ਦਿਨਾ ਕਿ ਰਿਕਾਰਡ ਟਾਈਮ ਦੇ ਵਿੱਚ ਇੱਕ ਬਲਾਈਂਡ ਕੇਸ ਜਿਹੜਾ ਕਿ ਇੰਟਰ ਗੇਮ ਜਿਹਨੂੰ ਕਿਹਾ ਜਾ ਸਕਦਾ ਹੈ ਰਾਈਵਲਰੀ ਦਾ ਸੀ ਕਿਉਂਕਿ ਜਿਹੜਾ ਰਮਜੀਤ ਸੀਗਾ ਉਹਨਾਂ ਦੇ ਖਿਲਾਫ ਵੀ ਪਹਿਲਾਂ ਪੰਜ ਮੁਕਤਵੇ ਦਰ ਸੀਗੇ ਸੋ ਪੁਰਾਣੀ ਦੁਸ਼ਮਣੀ ਚੱਲ ਰਹੀ ਸੀਗੀ ਬਟ ਸਾਰਾ ਜਿਹੜੀ ਕਾਂਸਪੀਰੇਸੀ ਹੈ ਇਹਨੂੰ ਬਿਲਕੁਲ ਅਨਰਥ ਕੀਤਾ ਗਿਆ ਟੋਟਲੀ ਐਕਸਪੋਜ਼ ਕਰ ਦਿੱਤੀ ਗਈ ਹੈ ਔਰ ਬਹੁਤ ਜਲਦ ਜਿਹੜੇ ਬਾਕੀ ਤੇ ਨੇ ਅਕਿਊਜ਼ਡ ਹੈ ਅਲੋਂਗ ਵਿਦ ਵੈਪਨਸ ਉਹ ਵੀ ਸਾਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਫੜ ਲਾਂਗੇ। ਸੋ ਮੈਂ ਇਹਦੇ ਵਿੱਚ ਡੀసీపీ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਹਰਪਾਲ ਸਿੰਘ ਸਾਡੇ ਐਡੀసీపీ, ਸ਼ਿਵਦਰਸ਼ਨ ਸਾਡੇ ਏసీపీ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਐਂਡ ਸੂਟੇਬਲੀ ਅਸੀਂ ਰਿਵਾਰਡ ਵੀ ਕਰਾਂਗੇ ਕਿਉਂਕਿ ਬਹੁਤ ਇੱਕ ਅਹਿਮ ਕੇਸ ਸੀ ਔਰ ਇੱਕ ਉਹ ਅੰਡਰਡਿਟੈਕਟਡ ਕੇਸ ਸੀ ਸਾਡੇ ਮਿਸ਼ੇਡ ਦਾ ਜਿਹਨੂੰ ਉਸ ਦਿਨਾਂ ਦੇ ਵਿੱਚ ਹੀ ਬੜੀ ਪ੍ਰੋਫੈਸ਼ਨਲ ਵੇਜ ਨਾਲ ਇਹਨਾਂ ਨੇ ਜਿਹੜਾ ਉਹਨੂੰ ਸੋਲਵ ਕੀਤਾ